ਗੁੱਡ ਮਾਰਨਿੰਗ ਜੀ। ਗੱਲ ਕਰਨੀ ਆ ਅੱਜ ਇਨਕਲਾਬੀਆਂ ਦੀ, ਵੀ ਕੋਈ ਭਗਤ ਸਿੰਘ ਵਾਲੀ ਪੱਗ ਬੰਨ੍ਹ ਕੇ ਇਨਕਲਾਬੀ ਬਣ ਜਾਂਦਾ? ਪਹਿਲਾਂ ਤੁਹਾਨੂੰ ਇੱਕ ਵੀਡੀਓ ਸੁਣਾਉਣ ਲੱਗੇ ਆ ਆਪਣੇ ਐਮਪੀ ਸਾਹਿਬ ਦੀ, ਆ ਸੁਣਿਓ। ਪਹਿਲਾਂ ਐਮਪੀ ਸਾਹਿਬ ਦੀ ਵੀਡੀਓ ਸੁਣੋ।
कि मीडिया इमरजेंसी जो लग गई है, इस पर सख्त से सख्त कार्रवाई होनी चाहिए और माननीय सुप्रीम कोर्ट ने हम्म, आदेश दिया है कि छियासठ ए जो धारा है, उसके तहत फेसबुक पर बोलने को क्राइम नहीं माना जाना चाहिए मैडम। हाँ, लेकिन पिछले दिनों सोशल मीडिया पर एक्टिविस्ट जो लोग हैं, उन पर पुलिस के अत्याचार की और तंग परेशान करने की खबरें आ रही हैं मैडम।
ਇਹ ਇਨਕਲਾਬੀ ਨੇ, ਇਹਨਾਂ ਨੂੰ ਬਿਆਨ ਯਾਦ ਦਿਵਾਉਣੇ ਪੈਂਦੇ ਆ। ਇਹ ਜਦੋਂ ਨਾ ਐਮਪੀ ਸੀਗੇ ਮਾਨ ਸਾਹਿਬ, ਸਾਡੇ ਮੁੱਖ ਮੰਤਰੀ ਸਾਹਿਬ, ਇਹਨਾਂ ਨੂੰ ਪੂਰੇ ਰੂਲ ਪਤਾ ਸੀ। ਜਦੋਂ ਆਪ ਮੁੱਖ ਮੰਤਰੀ ਬਣ ਗਏ ਤੇ ਆਪ ਕੀ ਕਰਦੇ ਪਏ ਆ? ਜੇ ਹੈਲੀਕਾਪਟਰ ਦਾ ਸਵਾਲ ਪੁੱਛ ਲਿਆ, ਕੀ ਗੁਨਾਹ ਕਰ ਦਿੱਤਾ? ਤੁਸੀਂ ਦੂਜੀਆਂ ਪਾਰਟੀ ਨੂੰ ਤੁਸੀਂ ਮਜ਼ਾਕ ਨਹੀਂ ਉਡਾਇਆ? ਤੁਸੀਂ ਮਜ਼ਾਕ ਉਡਾਉਂਦੇ ਰਹੇ ਹੋ ਨਾ। ਤੇ ਤੁਸੀਂ ਤਾਂ ਕਹਿੰਦੇ ਬਾਦਲ ਸਾਹਿਬ ਦੀ ਥਾਂ ਥਾਂ ਤੇ ਫੋਟੋ, ਧਮਕੇ ਥਾਂ ਤੇ ਫੋਟੋ, ਬਾਦਲ ਦੀ ਫੋਟੋ, ਬਾਦਲ ਦੀ ਫੋਟੋ। ਤੇ ਤੁਸੀਂ ਕੀ ਕੀਤਾ? ਤੀਰਥ ਯਾਤਰਾ ਦੇ ਨਾਂ ਦੇ ਉੱਪਰ ਤੁਸੀਂ ਕਿੰਨਾ ਕਰੋੜਾਂ ਰੁਪਇਆ ਖਰਚ ਕੀਤਾ ਬੱਸਾਂ ਦੇ ਉੱਪਰ। ਬੱਸਾਂ ਵੀ ਪੰਜਾਬ ਦੀਆਂ ਨਹੀਂ, ਬੱਸਾਂ ਹੀ ਬਾਹਰੋਂ ਆਈਆਂ। ਕੀ ਪੰਜਾਬ 'ਚ ਬੱਸਾਂ ਹੈ ਨਹੀਂ ਗੀਆਂ? ਬੱਸਾਂ ਪੰਜਾਬ 'ਚ ਹੈ ਨਹੀਂ ਗੀਆਂ? ਜੇ ਤੁਹਾਨੂੰ ਕੋਈ ਸਵਾਲ ਪੁੱਛ ਲਵੇ, ਫਿਰ ਤੁਸੀਂ ਪਰਚੇ ਦਰਜ ਕਰਦੇ ਹੋ। ਗਲਾਸਾਂ ਤੁਹਾਡੇ ਨਾਂ, ਤੌਲੀਆਂ ਤੇ ਤੁਹਾਡਾ ਫੋਟੋ ਹੈ, ਹਰ ਜਗ੍ਹਾ ਪੁਲਾਂ ਤੋਂ ਲੈ ਕੇ ਤੁਹਾਡੀ ਫੋਟੋ, ਬੈਨਰ ਭਰੇ ਪਏ ਆ, ਏਅਰਪੋਰਟ ਤੇ ਤੁਹਾਡੀ ਫੋਟੋ, ਹਰ ਜਗ੍ਹਾ ਫੋਟੋ ਹੀ ਫੋਟੋ ਹੋਈ ਪਈ ਆ। ਕਿਉਂ ਬਈ, ਤੁਹਾਨੂੰ ਕੋਈ ਸਵਾਲ ਨਹੀਂ ਪੁੱਛ ਸਕਦਾ? ਸੱਤਾ 'ਚ ਆਉਣ ਨਾਲ ਤੁਹਾਡੇ ਜਿਹੜੇ ਚਾਲ ਚੱਲਣ ਹੁੰਦੇ ਆ, ਬਦਲ ਕਿਵੇਂ ਜਾਂਦੇ ਆ, ਇਹ ਸਮਝ ਨਹੀਂ ਆਉਂਦੀ। ਚੁਣਿਆ ਤਾਂ ਤੁਹਾਨੂੰ ਲੋਕਾਂ ਨੇ ਹੀ ਆ ਨਾ, ਅਸਮਾਨ ਤੋਂ ਤੁਸੀਂ ਨਹੀਂ ਡਿੱਗੇ ਨਾ। ਜਦੋਂ ਤੁਸੀਂ ਸੱਤਾ 'ਚ ਨਹੀਂ ਸੀਗੇ, ਤੁਸੀਂ ਸਵਾਲ ਕਰਦੇ ਸੀ, ਤੇ ਅੱਜ ਤੁਹਾਨੂੰ ਪੁੱਛਣ ਲੱਗ ਗਏ ਤੇ ਤੁਸੀਂ ਪਰਚੇ ਦਰਜ ਕਰਨ ਲੱਗ ਗਏ। ਇਹ ਭਗਤ ਸਿੰਘ ਦੇ ਪੱਗ ਬੰਨ੍ਹ ਕੇ ਇਨਕਲਾਬ ਨਹੀਂ ਆਉਂਦਾ, ਉਹਦੀ ਸੋਚ ਰੱਖਣੀ ਪੈਂਦੀ ਆ। ਇਹ ਸੌ ਗੁਣਾ ਅੰਗਰੇਜ਼ ਚੰਗੇ ਸੀ ਤੁਹਾਡੇ ਨਾਲੋਂ, ਸੋਚਿਆ ਜਾਵੇ। ਤੇ ਸਾਡੇ ਇਨਕਲਾਬੀਆਂ ਨੇ ਕੀ ਕੀਤਾ? ਬਸ ਜਿਹੜਾ ਬੋਲਦਾ ਦਬਾ ਦਿਓ ਉਹਨੂੰ, ਜਿਹੜਾ ਬੋਲਦਾ ਦਬਾ ਦਿਓ ਉਹਨੂੰ। ਕਿਉਂਕਿ ਪਤਾ ਗੱਲ ਕੀ ਆ, ਸਾਡੇ ਲੋਕਾਂ ਨੂੰ ਸੱਚ ਸੁਣਨ ਦੀ ਆਦਤ ਨਹੀਂ ਹੈ। ਲਫੜਾ ਇਹ ਆ। ਜਿੱਦੇ ਸਾਡੇ ਲੋਕੀ ਪੜ੍ਹੇ ਲਿਖੇ ਸੂਝਵਾਨ ਬਣ ਗਏ ਨਾ, ਤੇ ਸਾਡਾ ਦੇਸ਼ ਕੈਨੇਡਾ ਅਮਰੀਕਾ ਵਰਗਾ ਨਹੀਂ ਬਣ ਸਕਦਾ? ਕਿਉਂਕਿ ਅਸੀਂ ਲੋਕ ਦਾਰੂ ਦੀ ਬੋਤਲ ਪਿੱਛੇ ਲੱਗ ਜਾਂਦੇ ਹਾਂ। ਇਹਨਾਂ ਨੇਤਾ ਨੂੰ ਪਤਾ ਹੈਗਾ, ਇਹ ਮਾਨ ਸਾਹਿਬ ਨੂੰ ਪਤਾ ਹੈਗਾ। ਸਹੀ ਆ, ਜੇ ਵੱਧ ਘੱਟ ਬੋਲੇਗਾ ਮਾਫ ਕਰ ਦਿਓ। ਸਾਨੂੰ ਲੋਕਾਂ ਨੂੰ ਆਪ ਜਾਗਣਾ ਪੈਣਾਗਾ। ਅਸੀਂ ਲੁੱਟੇ ਜਾ ਰਹੇ ਹਾਂ, ਸਾਨੂੰ ਮੁੱਦਿਆਂ 'ਚ ਉਲਝਾ ਕੇ ਇਹ ਆਪਣਾ ਕੰਮ ਕਰ ਜਾਂਦੇ ਨੇ। ਸਾਨੂੰ ਥੱਲੇ ਮੁੱਦੇ ਦੇ ਦਿੱਤੇ ਜਾਂਦੇ ਆ, ਆਪ ਕਾਨੂੰਨ ਪਾਸ ਕਰ ਜਾਂਦੇ ਨੇ। ਇਹੀ ਕੁਛ ਤਾਂ ਹੁੰਦਾ ਹੈ ਸਾਡੇ ਨਾਲ। ਅਸੀਂ ਸੂਝਵਾਨ ਕਦੋਂ ਬਣਾਂਗੇ?
ਅਸੀਂ ਗੱਲਾਂ ਕਰਦੇ ਆ ਕੈਨੇਡਾ, ਅਮਰੀਕਾ ਵਰਗੇ ਦੇਸ਼ਾਂ ਦੀਆਂ, ਠੀਕ ਆ? ਸਾਡਾ ਏ ਤੋਂ ਲੈ ਕੇ ਜ਼ੈਡ ਤੱਕ ਸਾਰੇ ਮੰਤਰੀ ਝੂਠ ਬੋਲਦੇ ਆ ਤੇ ਸਾਨੂੰ ਚੰਗਾ ਲੱਗਦਾ, ਅਸੀਂ ਖੁਸ਼ ਹੋ ਜਾਂਦੇ ਆ। ਕਿਤੇ ਉਹ ਕੰਮ ਰਿਐਲਿਟੀ 'ਚ ਹੁੰਦਾ ਦੇਖਿਆ? ਹੁਣ ਮਾਨ ਸਾਹਿਬ ਦੀ ਸਰਕਾਰ ਬਣੀ ਆ ਪੰਜ ਸਾਲਾਂ ਦੇ ਵਿੱਚ, ਕਾਲਜ ਕਿੱਥੇ ਨੇ ਉਹ? ਜੇ ਤੈਨੂੰ ਪੁੱਛ ਲਵੇ, ਉਹ B M W ਦਾ ਜੋ ਤੁਸੀਂ ਪਲਾਂਟ ਲਾਇਆ ਉਹ ਕਿੱਥੇ ਆ? ਗਰਾਊਂਡਾਂ ਕਿੱਥੇ ਨੇ? ਸਿਰਫ ਗੱਲਾਂ 'ਚ ਹੀ ਨੇ। ਤੁਸੀਂ ਤਾਂ ਨੀਂਹ ਪੱਥਰ ਰੱਖਿਆ ਜੀ, ਕਾਲਜ ਦਾ ਬਾਅਦ ਪੱਟ ਕੇ ਵੀ ਲੈ ਗਏ ਸੀ। ਕੋਈ ਸਵਾਲ ਨਾ ਪੁੱਛੇ ਤੁਹਾਨੂੰ। ਅਸੀਂ ਕਿਸੇ ਦੇ ਹੱਕ ਵਿੱਚ ਨਹੀਂ ਆ, ਪਰ ਜੋ ਰਿਐਲਿਟੀ ਆ ਉਹ ਰਿਐਲਿਟੀ ਆ। ਧੰਨਵਾਦ ਜੀ।